ਚਾਇਨਾ ਡੋਰ ਵੇਖੋ, ਇਹੋ ਹੀ ਹੈ ਚਾਇਨਾ ਡੋਰ, ਤੁਹਾਨੂੰ ਸਾਰਿਆਂ ਨੂੰ ਸਾਨੂੰ ਪਤਾ ਹੀ ਹੈ ਕਿ ਚਾਇਨਾ ਡੋਰ ਦੇ ਨੁਕਸਾਨ ਹੀ ਨੁਕਸਾਨ ਆ, ਫਾਇਦਾ ਕੋਈ ਨਹੀਂ ਹੈਗਾ। ਔਰ ਜਿਹੜਾ ਮੈਂ ਇਹ ਸਮਝਦਾ, ਜਿਹੜਾ ਪਤੰਗਬਾਜ਼ੀ ਹੈਗੀ ਆ, ਇਹ ਇੱਕ ਬੜਾ ਇਹ ਹੁਨਰ ਦਾ ਕੰਮ ਆ, ਇੱਕ ਤਰ੍ਹਾਂ ਦੀ ਇਹ ਵੀ ਇੱਕ ਖੇਡ ਆ ਜਿਹਦੇ ਵਿੱਚ ਤੁਹਾਡੀ ਮੁਹਾਰਤ ਹੁੰਦੀ ਆ, ਤੁਸੀਂ ਕਿੱਦਾਂ ਕਿਸੇ ਨੂੰ ਪਤੰਗਬਾਜ਼ੀ 'ਚ ਹਰਾਉਂਦੇ ਜੇ ਜਾਂ ਤੁਸੀਂ ਕਿੱਦਾਂ ਕਿਸੇ ਦੀ ਪਤੰਗ ਜਿਹੜੀ ਕੱਟਦੇ ਹੋ, ਆਪਦੀ ਚੀਜ਼ ਨੂੰ ਬਚਾਉਂਦੇ ਜੇ। ਇਸੇ ਤਰ੍ਹਾਂ ਹੀ ਬਾਕੀ ਗੇਮਸ ਜਿਵੇਂ ਹੁੰਦੀਆਂ, ਆਪਾਂ ਗੋਲ ਹੋਣ ਤੋਂ ਹਾਕੀ 'ਚ ਵੀ ਬਚਾਉਂਦੇ ਆ, ਫੁੱਟਬਾਲ 'ਚ ਵੀ ਬਚਾਉਂਦੇ ਆ। ਸੋ ਜਦੋਂ ਤੁਸੀਂ ਚਾਇਨਾ ਡੋਰ ਯੂਜ਼ ਕਰਦੇ ਹੋ, ਉਹਦੇ ਵਿੱਚ ਕੋਈ ਹੁਨਰ ਵਾਲੀ ਗੱਲ ਨਹੀਂ ਰਹਿ ਜਾਂਦੀ, ਉਹਦੇ 'ਚ ਕੋਈ ਕੰਪੀਟੀਸ਼ਨ ਨਹੀਂ ਰਹਿ ਜਾਂਦਾ। ਉਹ ਤਾਂ ਫਿਰ ਉਹ ਹੋ ਗਿਆ ਨਾ, ਫਿਰ ਤਾਂ ਡੋਰਾਂ ਦਾ ਕੰਪੀਟੀਸ਼ਨ ਆ, ਤੁਹਾਡਾ ਹੁਨਰ ਕੋਈ ਨਹੀਂ। ਸੋ ਬੇਨਤੀ ਇਹੋ ਹੀ ਆ ਸਾਰਿਆਂ ਨੂੰ, ਸਲਾਹ ਇਹੋ ਹੀ ਆ, ਐਡਵਾਈਸ ਇਹੋ ਹੀ ਆ ਸਾਰੇ ਪਬਲਿਕ ਨੂੰ, ਯੂਥ ਨੂੰ, ਵੀ ਆਪਾਂ ਨੂੰ ਆਪ ਹੀ ਇਹਨੂੰ ਛੱਡ ਦੇਣਾ ਚਾਹੀਦਾ। ਇਹਦੇ ਨਾਲ ਬਹੁਤ ਨੁਕਸਾਨ ਹੁੰਦਾ, ਪੰਛੀਆਂ ਦਾ ਨੁਕਸਾਨ ਹੁੰਦਾ। ਜਦੋਂ ਇਹ ਕੱਟ ਕੇ ਜਦੋਂ ਇਹ ਟੰਗੀਆਂ ਜਾਂਦੀਆਂ ਨੇ ਡੋਰਾਂ ਵਗੈਰਾ ਦਰਖਤਾਂ ਦੇ ਉੱਤੇ, ਇਹ ਭੋਲੇ ਭਾਲੇ ਪੰਛੀ ਵਿੱਚ ਫਸ ਜਾਂਦੇ ਆ, ਵਿਚਾਰਿਆਂ ਦੇ ਖੰਭ ਟੁੱਟ ਜਾਂਦੇ, ਪੈਰ ਕੱਟੇ ਜਾਂਦੇ ਆ। ਇਸੇ ਤਰ੍ਹਾਂ ਹੀ ਜਿਹੜੇ ਟੂ ਵੀਲਰਸ ਤੇ ਜਾਣ ਵਾਲੇ ਸਾਡੇ ਭੈਣ ਭਰਾ ਨੇ, ਉਹਨਾਂ ਦੇ ਕਿਸੇ ਦੇ ਗਲ 'ਚ ਫਸ ਗਈ, ਕਿਸੇ ਦੇ ਨੱਕ ਤੇ ਫਸ ਗਈ, ਕੰਨ 'ਚ ਫਸ ਗਈ। ਸੋ ਅਸੀਂ ਆਪਣੇ ਸ਼ੌਕ ਵਾਸਤੇ ਲੋਕਾਂ ਦਾ ਜਾਂ ਜਾਨਵਰਾਂ ਦਾ ਨੁਕਸਾਨ ਨਹੀਂ ਕਰ ਸਕਦੇ ਔਰ ਇਹ ਬੜੀ ਮਾੜੀ ਗੱਲ। ਵੇਖੋ, ਅਸੀਂ ਇਸ ਪਾਸੇ ਪੂਰੀ ਹਦਾਇਤਾਂ ਕੀਤੀਆਂ ਹੋਈਆਂ ਡਾਊਨ ਦੀ ਲਾਈਨ। ਤੁਹਾਡੇ ਮਾਧਿਅਮ ਤੋਂ ਵੀ ਮੈਂ ਇਹੋ ਹੀ ਸਾਰਿਆਂ ਨੂੰ ਇਹੋ ਹੀ ਡਾਇਰੈਕਸ਼ਨ ਆ ਸਾਡੀ ਸਾਰੀ ਪੁਲਿਸ ਨੂੰ ਵੀ, ਔਰ ਤੁਹਾਡੇ ਮਾਧਿਅਮ ਤੋਂ ਵੀ ਮੈਂ ਸਾਰਿਆਂ ਨੂੰ ਦੁਬਾਰਾ ਇਹ ਅਪੀਲ ਕਰਦਾ ਵੀ ਇਸ ਕੰਮ 'ਚ ਨਾ ਪਾਓ। ਜੇ ਸਾਨੂੰ ਜਿੱਥੇ ਵੀ ਸਾਨੂੰ ਪਤਾ ਲੱਗ ਗਿਆ, ਅਸੀਂ ਰੂਟੀਨ 'ਚ ਸਾਰੇ SHOs ਨੂੰ, ਇੰਚਾਰਜਸ ਨੂੰ, ਸਾਡੀਆਂ CIAs ਨੂੰ ਕਹਿ ਰੱਖਿਆ ਵੀ ਇਹਨਾਂ ਦੀਆਂ ਤੁਸੀਂ ਜਿੱਥੇ ਜਿੱਥੇ ਵੀ ਪਤੰਗਾਂ ਵਾਲੀਆਂ, ਡੋਰਾਂ ਵਾਲੀਆਂ ਦੁਕਾਨਾਂ, ਉੱਥੇ ਜਾ ਕੇ ਚੈਕਿੰਗ ਸਰਪ੍ਰਾਈਜ਼ ਕਰੋ। ਜਿੱਥੇ ਪਤਾ ਲੱਗਦਾ ਵਾ, ਉਹਨਾਂ ਦੇ ਖਿਲਾਫ ਪਰਚੇ ਦਰਜ ਕਰਕੇ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਣ, ਜਿੱਥੇ ਜਿੱਥੇ ਵੀ ਚਾਇਨਾ ਡੋਰ ਕੋਈ ਵੇਚਦਾ। ਸੀ ਡੀਜੇ ਦਾ ਵੈਸੇ ਬੇਸਿਕਲੀ ਤਾਂ 144 ਦੇ ਆਰਡਰ ਵੀ ਹੈਗੇ ਆ, ਔਰ ਇਹਦਾ ਜਦੋਂ ਵੀ ਕੋਈ ਜਦੋਂ ਲੋਹੜੀ ਦਾ ਤਿਉਹਾਰ ਹੁੰਦਾ ਜਾਂ ਬਸੰਤ ਪੰਚਮੀ ਹੁੰਦੀ ਆ, ਲੋਕ ਇਹੋ ਜਿਹੇ ਆਪਣੇ ਘਰਾਂ ਦੀਆਂ ਉੱਪਰ ਇਹ ਕਰ ਲੈਂਦੇ ਆ। ਬੇਸਿਕਲੀ ਤਾਂ ਇਹਦੀ ਚੰਗੀ ਗੱਲ ਇਹ ਆ ਵੀ ਜਿਹੜੇ ਬੰਦੇ ਨੇ ਵੀ ਇਹੋ ਜਿਹਾ ਕੋਈ ਇੰਜੋਇਮੈਂਟ ਕਰਨਾ, ਅਸੀਂ ਨਹੀਂ ਕਹਿੰਦੇ ਉਹ ਨਾ ਕਰੋ। ਤਿਉਹਾਰ ਆ, ਹਰ ਇੱਕ ਦਾ ਫਰਜ਼ ਬਣਦਾ ਆਪਦੀ ਫੈਮਿਲੀ ਦੇ ਵਿੱਚ ਇੰਜੋਏ ਕਰਨਾ, ਪਰ ਉਹਦੇ ਨਾਲ ਕਿਸੇ ਹੋਰ ਨੂੰ ਦੁੱਖ ਤਕਲੀਫ ਹੋਈ ਤਾਂ ਫਿਰ ਉਹ ਮਾੜੀ ਗੱਲ ਆ। ਜੇ ਇਹੋ ਜਿਹੀ ਕੋਈ ਨੋਟਿਸ 'ਚ ਸਾਨੂੰ ਕੰਪਲੇਂਟ ਕਰ ਦਿੰਦਾ ਕਿ ਕਿਸੇ ਦੇ ਇਹੋ ਜਿਹੀ ਇੰਜੋਇਮੈਂਟ ਦੇ ਨਾਲ ਕਿਸੇ ਹੋਰ ਦੀ ਪ੍ਰੋਬਲਮ ਹੁੰਦੀ ਆ ਜਾਂ ਕਿਸੇ ਹੋਰ ਨੂੰ ਦੁੱਖ ਤਕਲੀਫ ਹੁੰਦੀ ਆ, ਔਰ ਉਹਦੇ ਖਿਲਾਫ ਫਿਰ ਜਿਹੜੀ ਆ ਉਹ ਐਕਸ਼ਨ ਲਿਆ ਜਾਊਗਾ। ਆਪਣੇ ਤਿਉਹਾਰ ਨੂੰ ਜਿਹੜਾ ਹੈਗਾ, ਆਪਣੀਆਂ ਖੁਸ਼ੀਆਂ ਨੂੰ ਤੁਹਾਡੀਆਂ ਨੂੰ ਕੋਈ ਨਜ਼ਰ ਨਾ ਲੱਗੇ, ਇਸ ਕਰਕੇ ਆਪਦੇ ਦਾਇਰੇ 'ਚ ਰਹਿ ਕੇ ਹੀ ਜਿਹੜਾ ਹੈਗਾ ਉਹਨੂੰ ਇੰਜੋਏ ਕਰੋ।